ਇਸੇ ਤਰ੍ਹਾਂ ਹੀ ਆਪ ਜੀ ਨੇ ਸਾਰੀ ਪੱਗ ਦੇ ਉੱਪਰ ਹਲਕਾ ਹਲਕਾ ਛਿੱਟਾ ਹੈ ਜੋ ਦੇਣਾ ਹੈ। ਚੰਗੀ ਤਰ੍ਹਾਂ ਜੋ ਛਿੱਟਾ ਹੈ ਪਾਣੀ ਦਾ ਉਹ ਲਗਾਉਣਾ ਹੈ ਜੀ। ਪੱਗ ਦਾ ਹਰ ਇੱਕ ਪਾਸਾ ਹਲਕਾ ਹਲਕਾ ਗਿੱਲਾ ਹੋਣਾ ਜ਼ਰੂਰੀ ਹੈ ਜੀ, ਤਾਂ ਜੋ ਪੂਣੀ ਕਰਨੀ ਹੈ, ਜੋ ਪੱਗ ਬੰਨ੍ਹਣੀ ਹੈ, ਉਸਦੇ ਵਿੱਚ ਬੰਨ੍ਹਣ ਦੇ ਵਿੱਚ ਕੋਈ ਦਿੱਕਤ ਨਾ ਆਵੇ ਜੀ। ਚੰਗੀ ਤਰ੍ਹਾਂ ਜੋ ਪਾਣੀ ਦਾ ਛਿੱਟਾ ਹੈ ਉਹ ਦੇ ਦੇਣਾ ਹੈ ਜੀ। ਛਿੱਟਾ ਦੇਣ ਤੋਂ ਬਾਅਦ ਆਪ ਜੀ ਦੇਖ ਸਕਦੇ ਹੋ ਜੀ ਕਿਸ ਤਰ੍ਹਾਂ ਕਿ ਸਾਰੀ ਪੱਗ ਨੂੰ ਇਕੱਠਾ ਕਰ ਲਿਆ ਗਿਆ ਜੀ। ਇਕੱਠਾ ਕਰਨ ਦਾ ਮੇਨ ਮਕਸਦ ਇਹ ਹੈ ਜੀ ਕਿ ਪੱਗ ਦੇ ਵਿੱਚ ਜੋ ਪਾਣੀ ਹੈ ਉਹ ਚੰਗੀ ਤਰ੍ਹਾਂ ਰਚ ਜਾਵੇ, ਜਿਸ ਤਰ੍ਹਾਂ ਆਪ ਜੀ ਦੇਖ ਰਹੇ ਹੋ ਵੀਡੀਓ ਦੇ ਵਿੱਚ। ਉਸ ਤੋਂ ਬਾਅਦ ਪੂਣੀ ਕਰਨ ਦਾ ਤਰੀਕਾ, ਆਪਣੇ ਘਰ ਦੇ ਕਿਸੇ ਵੀ ਮੈਂਬਰ ਨੂੰ ਪੂਣੀ ਦਾ ਇੱਕ ਪਾਸਾ ਪੱਲਾ ਜੋ ਫੜਾ ਦੇਣਾ ਹੈ, ਜਾਂ ਕਿਸੇ ਵੀ ਕੁੰਡੇ ਨੂੰ ਬੰਨ੍ਹ ਕੇ ਜਾਂ ਖਿੜਕੀ ਦੇ ਕੁੰਡੇ ਨੂੰ ਨਾਲ ਬੰਨ੍ਹ ਕੇ ਪੂਣੀ ਕੀਤੀ ਜਾ ਸਕਦੀ ਹੈ ਜੀ। ਉਸ ਤੋਂ ਬਾਅਦ ਪੂਣੀ ਕਰਨ ਦਾ ਤਰੀਕਾ ਸੇਮ ਹੈ ਜੀ ਕਿ ਜਿਸ ਤਰ੍ਹਾਂ ਪੂਣੀ ਆਪਾਂ ਆਮ ਕਰਦੇ ਹਾਂ, ਪਹਿਲਾਂ ਇੱਕ ਪਾਸਾ ਅੰਦਰ ਨੂੰ ਫੋਲਡ ਕਰਨਾ ਹੈ, ਉਸ ਤੋਂ ਬਾਅਦ ਅਗਲਾ ਦੂਸਰਾ ਪਾਸਾ ਅੰਦਰ ਵੱਲ ਨੂੰ ਫੋਲਡ ਕਰਨਾ ਹੈ ਤੇ ਪੂਣੀ ਨੂੰ ਇਕੱਠੀ ਕਰਨ ਦਾ ਤਰੀਕਾ ਸੇਮ ਹੈ ਜੀ, ਇਸ ਤਰ੍ਹਾਂ ਆਪ ਜੀ ਕਰਦੇ ਹਾਂ। ਆਪ ਜੀ ਦੇਖ ਸਕਦੇ ਹਾਂ ਜੀ ਕਿ ਪੂਣੀ ਦੀ ਪਹਿਲਾਂ ਗੰਢ ਹੈ ਜੋ ਮਾਰ ਲਈ ਗਈ ਹੈ ਜੀ। ਉਸ ਤੋਂ ਬਾਅਦ ਇਕੱਠੀ ਕਰਨ ਦਾ ਤਰੀਕਾ ਆਪ ਜੀ ਦੇਖ ਰਹੇ ਹੋ ਵੀਡੀਓ ਦੇ ਵਿੱਚ। ਦੂਸਰਾ ਪੱਲਾ, ਜੋ ਦੋ ਪੱਲੇ ਹਨ, ਇੱਕ ਪੱਲਾ ਦੂਸਰੇ ਪੱਲੇ ਨਾਲ ਮਿਲਾ ਕੇ ਉਸ ਨੂੰ ਇਕੱਠਾ ਕੀਤਾ ਜਾ ਰਿਹਾ ਜੀ। ਚੰਗੀ ਤਰ੍ਹਾਂ ਆਪ ਜੀ ਦੇਖ ਸਕਦੇ ਹਾਂ ਜੀ ਵੀਡੀਓ ਦੇ ਵਿੱਚ ਕਿ ਕਿਸ ਤਰ੍ਹਾਂ ਪੱਗ ਨੂੰ ਇਕੱਠਾ ਕਰਨਾ ਹੈ ਤਾਂ ਜੋ ਇਸਦੀ ਪੂਣੀ ਹੈ ਜੋ ਉਹ ਚੰਗੇ ਤਰੀਕੇ ਨਾਲ ਹੋ ਸਕੇ। ਬਹੁਤ ਸਿੰਪਲ ਤਰੀਕਾ ਦਿਖਾਇਆ ਜਾ ਰਿਹਾ ਜੀ ਵੀਡੀਓ ਦੇ ਵਿੱਚ। ਸੋ ਇਸ ਤਰ੍ਹਾਂ ਆਪ ਜੀ ਦੀ ਪੂਣੀ ਹੈ ਜੋ ਉਹ ਹੋ ਜਾਵੇਗੀ ਜੀ। ਉਸ ਤੋਂ ਬਾਅਦ ਪੱਗ ਬੰਨ੍ਹਣ ਦਾ ਜੋ ਤਰੀਕਾ ਆਪ ਜੀ ਨੇ ਦੇਖ ਲਿਆ ਜੀ।